ਤੜੀ ਪੌੜਾ, ਤੜੀ ਪੌੜਾ, ਤੜੀ ਪੌੜਾ।
ਸ਼੍ਰੀ ਰਜੇਸ਼ ਕੁਮਾਰ ਜੀ, ਇਹਨਾਂ ਦੀ ਰਹਿਨੁਮਾਈ ਦੇ ਵਿੱਚ ਸਾਡਾ ਸਕੂਲ ਹੈ ਜਿਹੜਾ ਦਿਨ ਦੂਣੀ ਰਾਤ ਚੌਗਣੀ ਤਰੱਕੀ ਕਰ ਰਿਹਾ ਹੈ। ਸੋ ਸਭ ਤੋਂ ਪਹਿਲਾਂ ਅਸੀਂ ਪਰਮਾਤਮਾ ਅੱਗੇ ਇਹੀ ਪ੍ਰਾਰਥਨਾ ਕਰਦੇ ਹਾਂ ਕਿ 2 ਮਹੀਨਿਆਂ ਤੱਕ ਜਿਹੜੀ ਪ੍ਰਿੰਸੀਪਲਸ ਦੀ ਸਿਲੈਕਸ਼ਨ ਹੋਣ ਜਾ ਰਹੀ ਹੈ, ਉਹਦੇ ਵਿੱਚ ਪੱਕੇ ਤੌਰ ਤੇ ਇਹ ਸਾਡੇ ਪ੍ਰਿੰਸੀਪਲ ਬਣਨ। ਕਲੈਪਿੰਗ ਕਰ ਦਿਓ। ਸੋ ਇਹਨਾਂ ਦੀ ਵਰਡਿੰਗ ਸੀ ਇੱਥੇ ਜਦ ਕੋਈ ਹੋਰ ਪ੍ਰਿੰਸੀਪਲ ਆਊਗਾ, ਨਹੀਂ, ਅਸੀਂ ਪੁਰਜੋਰ ਕੋਸ਼ਿਸ਼ ਕਰਨੀ ਹੈ, ਚਾਹੇ ਉਹ ਰਾਜਨੀਤਿਕ ਪੱਧਰ ਤੇ ਹੋਵੇ, ਚਾਹੇ ਸਾਡੇ ਮਹਿਕਮੇ ਦੇ ਥਰੂ ਹੋਵੇ। ਅਸੀਂ ਬੰਟੀ ਜੀ ਨੂੰ ਵੀ ਬੇਨਤੀ ਕਰਾਂਗੇ ਕਿ ਸਾਨੂੰ ਇਹੀ ਪ੍ਰਿੰਸੀਪਲ ਇੱਥੇ ਚਾਹੀਦੇ। ਸੋ ਡਿਪਾਰਟਮੈਂਟ ਦੀਆਂ ਜਿਸ ਤਰ੍ਹਾਂ ਦੀਆਂ ਹਦਾਇਤਾਂ ਹੋਣਗੀਆਂ, ਉਸ ਤਰ੍ਹਾਂ ਦਾ ਅਸੀਂ ਇਹਨਾਂ ਦਾ welcome ਕਰਾਂਗੇ। ਸੋ ਹੁਣ ਮੈਂ ਅੱਜ ਦੇ ਫੰਕਸ਼ਨ ਦੀ ਗੱਲ ਕਰਦਾ। ਬੰਟੀ ਔਜਲਾ ਜੀ, ਇਹਨਾਂ ਦਾ ਨਾਮ ਦਲਜਿੰਦਰ ਸਿੰਘ, ਜਿਹੜੇ ਕਿ ਬਹੁਤ ਹੀ ਵਧੀਆ ਸਮਾਜ ਸੇਵੀ ਨੇ। ਇਹ ਜਦੋਂ ਤੋਂ ਮੈਂ ਆਇਆ, ਮੈਂ ਕਾਫੀ ਵਾਰ ਇਹਨਾਂ ਨੂੰ ਇੱਥੇ ਵਿਜ਼ਿਟ ਕਰਦੇ ਦੇਖਿਆ। ਮੇਰਾ ਖਿਆਲ ਹੈ ਅਪਰੋਕਸੀਮੇਟਲੀ ਮੈਨੂੰ 8-9 ਮਹੀਨੇ ਇੱਥੇ ਆਏ ਨੂੰ ਹੋ ਗਏ ਤੇ ਮੈਂ ਕਾਫੀ ਵਾਰੀ ਇਹਨਾਂ ਦਾ ਵਿਜ਼ਿਟ ਇੱਥੇ ਦੇਖਿਆ। ਸੋ ਇਹਨਾਂ ਦੀ ਜਿਹੜੀ ਵਿਜ਼ਿਟ ਹੁੰਦੀ ਹੈ, ਹਰ ਵਾਰ ਪੋਜ਼ਿਟਿਵ ਹੁੰਦੀ ਹੈ, ਹਰ ਪੱਖੀ ਹੁੰਦੀ ਹੈ। ਇਹਨਾਂ ਨੇ ਆ ਕੇ ਹਰ ਟਾਈਮ ਸਾਡੇ ਸਾਹਿਬ ਨੂੰ ਹੀ ਪੁੱਛਣਾ ਹੁੰਦਾ ਵੀ ਸਰ, ਸਕੂਲ ਵਾਸਤੇ ਕੋਈ ਲੋੜ ਹੈਗੀ ਹੈ, ਕੋਈ ਦੱਸੋ, ਕੋਈ ਕੰਮ ਕਰਨ ਵਾਲਾ ਹੈਗਾ? ਸੋ ਇਹਦੇ ਲਈ ਇਹਨਾਂ ਦੀ ਪਿੱਠ ਸੁਣਦੀ ਹੈ। ਅਸੀਂ ਬਾਅਦ ਚੋਂ ਵੀ ਗੱਲ ਕਰਦੇ ਰਹਿੰਦੇ ਹਾਂ ਕਿ ਬੰਟੀ ਜੀ ਨੂੰ ਕਹੋ ਵੀ ਸਾਨੂੰ ਆਹ ਚੀਜ਼ ਚਾਹੀਦੀ ਹੈ। ਸੋ ਸਾਡਾ ਡਿਪਾਰਟਮੈਂਟ ਵੀ ਇਹੀ ਕਹਿੰਦਾ ਕਿ ਤੁਸੀਂ ਕਮਿਊਨਿਟੀ ਦੀ ਮਦਦ ਲਓ। ਕੱਲਾ ਦੇਖੋ ਸਕੂਲ ਕੁਝ ਨਹੀਂ ਕਰ ਸਕਦਾ, ਕੱਲਾ ਹੀ ਸੰਸਥਾ ਕੁਝ ਨਹੀਂ ਕਰ ਸਕਦੀ, ਜਦੋਂ ਤੱਕ ਸਾਡਾ ਜਿਹੜਾ ਸਮਾਜ ਹੈ, ਸਮਾਜ ਦੇ ਮੋਹਤਬਰ ਵਿਅਕਤੀ ਨੇ।
ਸਤਿਕਾਰਯੋਗ ਸਕੂਲ ਪ੍ਰਿੰਸੀਪਲ ਰਜੇਸ਼ ਸਰ ਤੇ ਸਮੂਹ ਸਟਾਫ ਔਰ ਸਾਡੇ ਵਿੱਚ ਉਚੇਚੇ ਤੌਰ ਤੇ ਪਹੁੰਚੇ ਕ੍ਰਿਸ਼ਨ ਜੀ, ਸਾਡੇ ਅੰਕਲ ਜੀ, ਜਿਨ੍ਹਾਂ ਨੇ ਅੱਜ ਇਸ ਸਕੂਲ ਦੇ ਲਈ ਬਹੁਤ ਹੀ ਵਧੀਆ ਇੱਕ ਉਪਰਾਲਾ ਕੀਤਾ ਹੈਗਾ, ਵਾਟਰ ਕੂਲਰ ਦਿੱਤਾ ਬੱਚਿਆਂ ਦੇ ਲਈ ਤੇ ਸਟਾਫ ਦੇ ਲਈ। ਤੇ ਮੈਂ ਸਾਰੇ ਤੁਹਾਨੂੰ ਬੱਚਿਆਂ ਨੂੰ, ਸਾਰਿਆਂ ਨੂੰ, ਜਿਨ੍ਹਾਂ ਨੂੰ ਅੱਜ ਟਰੋਫੀਆਂ ਮਿਲੀਆਂ ਹੈਗੀਆਂ ਨੇ ਫਸਟ, ਸੈਕੰਡ, ਥਰਡ ਦੀਆਂ, ਤੇ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ ਹੈਗਾ। ਤੇ ਔਰ ਸਾਰੇ ਤੁਹਾਨੂੰ ਬੱਚਿਆਂ ਨੂੰ ਇਹ ਕਹਿਣਾ ਹੈਗੇ ਆ ਵੀ ਦੇਖੋ, ਮਨ ਲਗਾ ਕੇ ਪੜ੍ਹੋ, ਜਿਹੜਾ ਖੇਡ ਸਕਦਾ ਖੇਡੋ ਤੇ ਆਪਣੇ ਸਕੂਲ ਨੂੰ ਸਾਫ਼ ਸੁਥਰਾ ਰੱਖਣਾ ਰਾਜੇ ਸਾਡਾ ਫਰਜ਼ ਹੈਗਾ, ਹਨਾ? ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ ਹੈਗਾ। ਔਰ ਜੇ ਕੋਈ ਬੱਚਾ ਜਾਂ ਕੋਈ ਬਾਹਰਲਾ ਵੀ ਆ ਕੇ ਇੱਥੇ ਸਕੂਲ ਦਾ ਕੋਈ ਨੁਕਸਾਨ ਕਰਦਾ ਤਾਂ ਉਹਨੂੰ ਵੀ ਪਹਿਲਾਂ ਪਿਆਰ ਨਾਲ ਸਮਝਾਓ ਤੇ ਸਟਾਫ ਦੇ ਧਿਆਨ ਚ ਲਿਆਓ। ਤੇ ਬਾਕੀ ਸਾਡੇ ਵੱਲੋਂ ਤਾਂ ਇਹੀ ਹੈਗਾ ਵੀ ਅਸੀਂ ਤੁਹਾਡੇ ਨਾਲ ਹੈਗੇ ਆ, ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਕੋਈ ਪ੍ਰੋਬਲਮ ਹੈਗੀ ਆ ਤੇ ਹਰ ਟਾਈਮ ਅਸੀਂ ਤੁਹਾਡੇ ਨਾਲ ਆ ਸਟਾਫ ਦੇ। ਤੇ ਇਸ ਸਕੂਲ ਨੂੰ ਜੋ ਵੀ ਤੁਸੀਂ ਅੱਗੇ ਵਧਾ ਸਕਦੇ ਹੋ, ਜਿਸ ਤਰ੍ਹਾਂ ਵੀ ਉਪਰਾਲੇ ਕਰਕੇ ਆਪਾਂ ਅੱਗੇ ਵਧਾਈਏ ਤੇ ਜਿਹੜੀ ਸਾਡੇ ਸਕੂਲ ਦੀ ਸਟਰੈਂਥ ਹੈਗੀ ਆ, ਇਹਨੂੰ ਵੀ ਵਧਾਉਣ ਦੀ ਕੋਸ਼ਿਸ਼ ਕਰੀਏ ਅੱਗੇ। ਤੇ ਹੋਰ ਵੀ ਜਿਹੜੀਆਂ ਸਰਕਾਰ ਦੀਆਂ ਫੈਸਿਲਿਟੀਆਂ ਹੈਗੀਆਂ ਨੇ, ਉਹ ਆਪਾਂ ਇਹ ਬੱਚਿਆਂ ਨੂੰ ਪ੍ਰੋਵਾਈਡ ਕਰਵਾਈਏ ਤੇ ਹੋਰ ਜੋ ਵੀ ਆਪਾਂ ਕਰ ਸਕਦੇ ਹਾਂ ਨਾ ਬੱਚਿਆਂ ਦੇ ਲਈ, ਵੱਧ ਤੋਂ ਵੱਧ ਸਾਨੂੰ ਕਰਨਾ ਚਾਹੀਦਾ ਹੈਗਾ, ਕਿਉਂਕਿ ਇਹੀ ਸਾਡਾ ਭਵਿੱਖ ਹੈਗੇ ਨੇ। ਤੇ ਅਸੀਂ ਹਰ ਟਾਈਮ ਤੁਹਾਡੇ ਲਈ ਹਾਜ਼ਰ ਹੈਗੇ ਹਾਂ। ਧੰਨਵਾਦ।
ਜਿੰਨੇ ਵੀ ਬੱਚਿਆਂ ਨੇ ਫਸਟ, ਸੈਕਿੰਡ, ਥਰਡ ਡਿਵੀਜ਼ਨਾਂ ਲਈਆਂ ਹੈਗੀਆਂ ਨੇ ਸਕੂਲ ਦੇ ਵਿੱਚ, ਤੇ ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਹੈਗੇ ਹਾਂ। ਬਹੁਤ ਹੀ ਅੱਜ ਸ਼ੁਭ ਦਿਨ ਹੈਗਾ। ਹਾਂ, ਅਸੀਂ ਥੋੜ੍ਹਾ ਜਿਹਾ ਲੇਟ ਜ਼ਰੂਰ ਹੋ ਗਏ ਹੈਗੇ ਆ ਇਸ ਵਾਰ ਰਿਜ਼ਲਟ, ਕਿਉਂਕਿ ਮਾਰਚ ਨਿਕਲ ਗਿਆ ਸੀਗਾ 30 ਤਰੀਕ ਨੂੰ, 29-30 ਤਰੀਕ ਦਾ, ਅਤੇ ਕੁਛ ਕੁ ਰੁਝੇਵਿਆਂ ਕਰਕੇ ਇਹ ਸਾਤੋਂ ਅਸੀਂ ਲੇਟ ਹੋ ਗਏ। ਔਰ ਕਿਉਂਕਿ ਸਾਡਾ ਕੁਛ ਕੁ ਇਹਦੇ ਨਾਲ ਹੋਰ ਵੀ ਸਾਡੇ ਪ੍ਰੋਜੈਕਟ ਸੀਗੇ। ਇੱਕ ਤਾਂ ਇੱਥੇ ਵਾਟਰ ਕੂਲਰ ਦਾ ਸਕੂਲ ਦੇ ਵਿੱਚ ਬੱਚਿਆਂ ਦੇ ਲਈ ਅਤੇ ਸਟਾਫ ਦੇ ਲਈ, ਅਤੇ ਦੂਸਰਾ ਅਸੀਂ ਇੱਥੇ ਬਹੁਤ ਹੀ ਇੱਕ ਇਲਾਕੇ ਦੇ ਲਈ ਖੁਸ਼ੀ ਦੀ ਗੱਲ ਹੈਗੀ ਆ, ਅਸੀਂ ਇਸ ਸਕੂਲ ਦੇ ਵਿੱਚ ਹੋਕੀ ਸ਼ੁਰੂ ਕਰ ਰਹੇ ਹੈਗੇ ਹਾਂ ਜੀ। ਬਹੁਤ ਸਾਲ ਹੋ ਗਏ ਸਾਡੇ ਇੱਥੇ ਪਹਿਲਾਂ ਹੋਕੀ ਦੀ ਗੇਮ ਸੀਗੀ ਅਤੇ ਉਹ ਕਾਫੀ ਦੇਰ ਤੋਂ ਬੰਦ ਸੀ। ਸਾਡੀ ਇੱਛਾ ਸੀਗੀ ਵੀ ਅਸੀਂ ਇਸ ਗੇਮ ਨੂੰ ਸਟਾਰਟ ਕਰੀਏ ਅਤੇ ਅਸੀਂ ਹੁਣ ਉਹਦਾ ਉਪਰਾਲਾ ਕਰ ਲਿਆ ਹੈਗਾ ਸਾਰਾ ਸਮਾਨ ਦਾ ਅਤੇ ਹੁਣ ਥੋੜ੍ਹੇ ਦਿਨਾਂ ਦੇ ਵਿੱਚ ਹੀ ਗੇਮ ਸਟਾਰਟ ਹੋ ਜੂਗੀ। ਔਰ ਅਸੀਂ ਰਿਕੁਐਸਟ ਕਰਦੇ ਹਾਂ ਪੇਰੈਂਟਸ ਨੂੰ, ਜਿਹੜੇ ਆਪਣੇ ਬੱਚੇ ਨੂੰ ਹੋਕੀ ਖਿਡਾਉਣਾ ਚਾਹੁੰਦੇ ਨੇ, ਉਹ ਇਸ ਸਕੂਲ ਦੇ ਵਿੱਚ ਐਡਮਿਸ਼ਨ ਕਰਾਉਣ। ਅਤੇ ਬਾਕੀ ਸਾਡੇ ਇੱਥੇ ਫੁੱਟਬਾਲ ਦੀ ਟੀਮ ਵੀ ਬਹੁਤ ਵਧੀਆ ਹੈਗੀ ਆ ਅਤੇ ਰਿਜ਼ਲਟ ਵੀ ਬੜੇ ਵਧੀਆ ਆਉਂਦੇ ਨੇ ਇਸ ਸਕੂਲ ਦੇ। ਅਤੇ ਪ੍ਰਿੰਸੀਪਲ ਸਾਹਿਬ ਦੇ ਨਾਲ ਸੰਪਰਕ ਕਰਕੇ ਇਸ ਸਕੂਲ ਦੇ ਵਿੱਚ ਐਡਮਿਸ਼ਨ ਕਰਵਾਉਣ ਅਤੇ ਅਗਰ ਕੋਈ ਵੀ ਪ੍ਰੋਬਲਮ ਆਉਂਦੀ ਹੈਗੀ ਆ ਤਾਂ ਸਾਡੇ ਨਾਲ ਵੀ ਗੱਲਬਾਤ ਸਾਂਝੀ ਕੀਤੀ ਜਾ ਸਕਦੀ ਹੈਗੀ ਹੈ ਜੀ।
ਪੈਲ ਇਲਾਕੇ ਦੇ ਸਾਰੇ ਨਿਵਾਸੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਸਾਡੇ ਕੋਲ ਸਾਡੇ ਲਈ ਬਹੁਤ ਹੀ ਵਧੀਆ ਦਿਨ ਹੈ। ਸਾਡੇ ਕੋਲ ਸਾਡੇ ਉੱਘੇ ਸਮਾਜ ਸੇਵੀ ਨੇ ਜਿਹੜੇ ਪੈਲ ਨੂੰ ਬਿਲੋਂਗ ਕਰਦੇ ਨੇ, ਸ਼੍ਰੀ ਅਸ਼ਵਨੀ ਜੀ, ਐਕਸ ਪ੍ਰੈਜ਼ੀਡੈਂਟ ਪੈਲ ਕਮੇਟੀ, ਖੰਨੇ ਤੋਂ ਆਏ ਨੇ। ਸਾਡੇ ਕੋਲ ਬੰਟੀ ਔਜਲਾ ਜੀ ਫਰੀਕੁਐਂਟਲੀ ਸਾਡੇ ਕੋਲ ਆਉਂਦੇ ਰਹਿੰਦੇ ਨੇ, ਇਹ ਵੀ ਲਗਾਤਾਰ ਸਮਾਜ ਸੇਵਾ ਕਰਦੇ ਨੇ, ਉੱਘੇ ਸਮਾਜ ਸੇਵੀ ਨੇ। ਇਹਨਾਂ ਦੇ ਨਾਲ ਸਵਰਨਜੀਤ ਜੀ ਬਾਘਾ ਜੀ ਨੇ। ਸਾਡੇ ਕੋਲ ਜਦੋਂ ਵੀ ਆਉਂਦੇ ਨੇ, ਕੋਈ ਨਾ ਕੋਈ ਸਾਡੇ ਕੋਲ ਇਹ ਵਿਚਾਰ ਇੱਦਾਂ ਦਾ ਲੈ ਕੇ ਆਉਂਦੇ ਆ ਵੀ ਆਪਾਂ ਕਿਵੇਂ ਸਕੂਲ ਨੂੰ ਅੱਗੇ ਲੈ ਕੇ ਜਾਣਾ। ਸਾਡੇ ਨਾਲ ਲਗਾਤਾਰ ਇਹ ਫਰੀਕੁਐਂਟਲੀ ਮੀਟਿੰਗਸ ਕਰਦੇ ਨੇ। ਅਸੀਂ ਬੈਠਦੇ ਹਾਂ, ਸਕੂਲ ਬਾਰੇ ਸੋਚਦੇ ਹਾਂ, ਸਕੂਲ ਦੇ ਪੱਖ ਬਾਰੇ ਸੋਚਦੇ ਹਾਂ, ਸਕੂਲ ਨੂੰ ਅੱਗੇ, ਕਿਉਂਕਿ ਇਹ ਇੱਕ ਬਹੁਤ ਪੁਰਾਣਾ ਨਗਰ ਹੈ ਸਾਡਾ ਜਿਹੜਾ ਇਹ ਪੈਲ ਹੈ ਨਾ, ਬਹੁਤ ਹੀ ਇਤਿਹਾਸਿਕ ਇੱਕ ਸ਼ਹਿਰ ਹੈ, ਨਗਰ ਹੈ। ਇਹਦੇ ਲਈ ਅਸੀਂ ਲਗਾਤਾਰ ਕੰਟੀਨਿਊਸਲੀ ਅਸੀਂ ਐਫਰਟਸ ਕਰ ਰਹੇ ਹਾਂ। ਇਹਦੇ ਵਿੱਚ ਇਹਨਾਂ ਦਾ ਯੋਗਦਾਨ ਬਹੁਤ ਬੜਾ, ਕਿਉਂਕਿ ਜਦੋਂ ਵੀ ਆਉਂਦੇ ਨੇ ਸਾਡੇ ਲਈ ਕੁਝ ਨਾ ਕੁਝ ਲੈ ਕੇ ਆਉਂਦੇ ਨੇ। ਕਦੇ ਇਹ ਨਹੀਂ ਹੈ ਵੀ ਇਹਨਾਂ ਨੇ ਸਾਨੂੰ ਕਦੇ ਮਿਸਗਾਈਡ ਕੀਤਾ, ਕਦੇ ਸਾਡੇ ਤੋਂ ਨਜਾਇਜ਼ ਕੰਮ ਕਰਵਾਇਆ, ਕਦੇ ਕਿਸੇ ਬੱਚੇ ਨੂੰ ਪਾਸ ਕਰਵਾਇਆ, ਕਦੇ ਸਾਡੇ ਸਕੂਲ 'ਚ ਆ ਕੇ ਕਿਸੇ ਨੂੰ ਧਮਕਾਇਆ ਜਾਂ ਕਿਹਾ ਵੀ ਮੈਂ ਆਹ ਕੰਮ ਕਰਦਾ, ਮੈਂ ਉਹ ਕੰਮ ਕਰਨਾ। ਨੋ, ਕਦੇ ਵੀ ਨਹੀਂ। ਹਮੇਸ਼ਾ ਹੀ ਇਹ ਪੋਜ਼ੀਟਿਵਨੈਸ ਲੈ ਕੇ ਆਏ ਨੇ ਜਦੋਂ ਵੀ ਆਏ ਨੇ ਸਾਡੇ ਸਕੂਲ ਦੇ ਵਿੱਚ, ਕਿਵੇਂ ਆਪਾਂ ਬੱਚਿਆਂ ਦਾ ਭਲਾ ਕਰਨਾ, ਕਿਵੇਂ ਆਪਾਂ ਅੱਗੇ ਲੈ ਕੇ ਜਾਣਾ, ਕਿਵੇਂ ਪੜ੍ਹਾਈ ਨੂੰ ਅੱਗੇ ਲੈ ਕੇ ਜਾਣਾ, ਕਿਵੇਂ ਫੁੱਟਬਾਲ ਨੂੰ ਅੱਗੇ ਲੈ ਕੇ ਜਾਣਾ, ਕਿਵੇਂ ਸਪੋਰਟਸ, ਜਿਵੇਂ ਆਪਣੇ ਮਾਣਯੋਗ ਮੁੱਖ ਮੰਤਰੀ ਜੀ ਨੇ ਪੰਜਾਬ ਦੇ, ਉਹ ਕਹਿੰਦੇ ਨੇ ਵੀ ਸਪੋਰਟਸ ਨੂੰ ਅੱਗੇ ਲੈ ਕੇ ਜਾਣਾ, ਕਿਉਂਕਿ ਸਪੋਰਟਸ ਅਤੇ ਪੜ੍ਹਾਈ ਦਾ ਇੱਕ ਦੂਜੇ ਨਾਲ ਮਿਲੇ ਹੋਏ ਨੇ। ਪੜ੍ਹਾਈ ਤੋਂ ਬਿਨਾਂ ਸਪੋਰਟਸ ਨਹੀਂ, ਸਪੋਰਟਸ ਤੋਂ ਬਿਨਾਂ ਪੜ੍ਹਾਈ ਨਹੀਂ। ਕਿਉਂਕਿ ਜਿਉਂ-ਜਿਉਂ ਆਪਾਂ ਪੜ੍ਹਦੇ ਹਾਂ, ਤਿਉਂ-ਤਿਉਂ ਆਪਣੇ ਸਰੀਰ ਨੂੰ ਵੀ ਫਿਜ਼ੀਕਲੀ ਅਤੇ ਮੈਂਟਲੀ ਆਪਾਂ ਠੀਕ ਰੱਖਣ ਲਈ ਉਹਦੇ ਲਈ ਸਪੋਰਟਸ ਬਹੁਤ ਜ਼ਰੂਰੀ ਹੈ। ਇਹਨਾਂ ਦਾ ਯੋਗਦਾਨ ਹਮੇਸ਼ਾ ਸਾਡੇ ਨਾਲ ਬਹੁਤ ਵਧੀਆ ਰਿਹਾ। ਕਦੇ ਸਾਨੂੰ ਕਿਟਸ ਦੇ ਕੇ ਜਾਂਦੇ ਨੇ ਸਕੂਲ ਦੇ ਲਈ, ਕਦੇ ਵਰਦੀਆਂ ਦੇ ਕੇ ਜਾਂਦੇ ਨੇ 50-50 ਹਜ਼ਾਰ ਦੀਆਂ। ਕਦੇ ਸਾਡੇ ਕੋਲ ਹੁਣ ਇਸ ਵਾਰ ਆਏ ਨੇ ਤਾਂ ਹੋਕੀ ਦੀ ਕਿਟਸ ਲੈ ਕੇ ਆਏ ਨੇ, ਬਹੁਤ ਮਹਿੰਗੀਆਂ ਨੇ ਇਹ, ਕੋਈ ਸਸਤੀਆਂ ਤਾਂ ਆਉਂਦੀਆਂ ਨਹੀਂ। ਇਹ ਵੀ ਕੋਈ ਚਾਹੀਦਾ ਇੱਦਾਂ ਦਾ ਬੰਦਾ ਵੀ ਸਕੂਲ ਨੂੰ ਅੱਗੇ ਲੈ ਕੇ ਜਾਈਏ। ਸਾਡੇ ਤਾਂ ਪੈਲ ਨੂੰ ਅਸੀਂ ਬਿਲੋਂਗ ਕਰਦੇ ਹਾਂ। ਜਦੋਂ ਮੈਂ ਇੱਥੇ ਆਇਆ, ਮੈਨੂੰ ਲੱਗਦਾ 20 ਸਾਲ ਹੋ ਗਏ, ਕਦੇ ਬਹੁਤ ਘੱਟ ਬੰਦੇ ਨੇ ਜਿਹੜੇ ਅੱਗੇ ਆਏ ਨੇ, ਲੇਕਿਨ ਇਹਨਾਂ ਦਾ ਯੋਗਦਾਨ ਸਭ ਤੋਂ ਵੱਧ ਰਿਹਾ, ਕਿਉਂਕਿ ਜਦੋਂ ਵੀ ਆਉਂਦੇ ਨੇ ਸਾਡੇ ਲਈ ਪੋਜ਼ੀਟਿਵਨੈਸ ਲੈ ਕੇ ਆਉਂਦੇ ਨੇ, ਵਧੀਆ ਲੈ ਕੇ ਆਉਂਦੇ ਨੇ, ਆਪਣਾ ਪੱਖ ਰੱਖਦੇ ਨੇ ਵੀ ਕਿਵੇਂ ਆਪਾਂ ਇਹਨਾਂ ਚੀਜ਼ਾਂ ਨੂੰ ਅੱਗੇ ਲੈ ਕੇ ਜਾਣਾ, ਕਿਵੇਂ ਪੈਲ ਦੇ ਸਕੂਲ, ਜਿਹੜਾ ਮੇਨ ਸਕੂਲ ਆ ਸਾਡਾ ਇਹ ਪੈਲ ਦਾ, ਕਿਵੇਂ ਆਪਾਂ ਇਹਨੂੰ ਅੱਗੇ ਲੈ ਕੇ ਜਾਣਾ, ਕਿਵੇਂ ਇਹਦੀ ਚੜ੍ਹਾਈਆਂ ਕਰਨੀਆਂ ਨੇ, ਬੱਚਿਆਂ ਨੂੰ ਕਿਵੇਂ ਅੱਗੇ ਲੈ ਕੇ ਜਾਣਾ, ਬੱਚਿਆਂ ਨੂੰ ਕਿਵੇਂ ਨੌਕਰੀਆਂ ਦਿਵਾਉਣੀਆਂ। ਇਹ ਦੱਸਦੇ ਰਹਿੰਦੇ ਨੇ ਸਟੇਜ 'ਤੇ ਆ ਕੇ ਸਾਡੇ ਕੋਲ ਕਿਹੜੇ ਕਿਹੜੇ ਕੋਰਸ ਕਰਵਾਉਣੇ ਆ, ਕਿਵੇਂ ਆਪਾਂ ਹੋਰ ਕੁਛ ਸਾਇੰਸ ਲੈ ਕੇ ਆਉਣੀ ਆ। ਸਾਡੇ ਕੋਲ ਸਾਇੰਸ ਲੈਬਸ ਹੈਗੀਆਂ ਨੇ, ਹੋ ਸਕਦਾ ਇਸ ਵਾਰ ਸਾਡੇ ਕੋਲ ਟੀਚਰਸ ਵੀ ਆ ਜਾਣ ਤਾਂ ਸਾਡਾ ਮੈਡੀਕਲ ਗਰੁੱਪ ਵੀ ਸ਼ੁਰੂ ਹੋ ਜਾਊਗਾ। ਮੈਡੀਕਲ ਦੇ ਨਾਲ ਨਾਲ ਸਾਡੇ ਕੋਲ ਕਮਰਸ ਵੀ ਚੱਲਦਾ ਹੈ, ਆਰਟਸ ਵੀ ਚੱਲਦੀ ਹੈ। ਸਾਡੇ ਕੋਲ ਵੈਲ ਐਜੂਕੇਟਿਡ ਸਟਾਫ ਹੈ, ਬਹੁਤ ਵਧੀਆ ਸਟਾਫ ਹੈ। ਇੱਕ ਤੋਂ ਇੱਕ ਟੀਚਰ ਨੇ ਸਾਡੇ ਕੋਲ ਜਿਹੜੇ ਇੱਥੇ ਕੰਮ ਕਰ ਰਹੇ ਨੇ, ਲੈਕਚਰਰ ਵੀ ਨੇ, ਟੀਚਰ ਵੀ ਨੇ, ਸਾਰਾ ਸਾਡਾ ਸਟਾਫ ਪੂਰਾ ਹੈ। ਅਤੇ ਅਸੀਂ ਆਪਣੇ ਵੱਲੋਂ, ਮੈਂ ਵੀ ਆਪਣੇ ਵੱਲੋਂ ਐਫਰਟ ਕਰਦਾ ਵੀ ਆਪਾਂ ਇਹ ਸਕੂਲ ਨੂੰ, ਇਹ ਪਾਇਲ ਦੇ ਸਕੂਲ ਨੂੰ, ਇਸ ਨਗਰ ਦੇ ਸਕੂਲ ਨੂੰ ਆਪਾਂ ਅੱਗੇ ਲੈ ਕੇ ਜਾਈਏ।